ਪੰਜਾਬ ਮੰਤਰੀ ਮੰਡਲ ਦੇ ਵਿੱਚ ਇੱਕ ਵਾਰ ਫਿਰ ਤੋਂ ਫੇਰ ਬਦਲ ਹੋਣ ਜਾ ਰਿਹਾ ਹੈ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਾਮ ਨੂੰ ਰਾਜਪਾਲ ਸਾਹਿਬ ਨੂੰ ਮਿਲਣਗੇ। ਹੁਣ ਮੰਤਰੀ ਮੰਡਲ ਦੇ ਵਿੱਚ ਕਿਹੜੇ ਵਿਧਾਇਕਾਂ ਦੀ ਐਂਟਰੀ ਹੋਣ ਜਾ ਰਹੀ ਹੈ, ਕਿਹੜੇ ਮੰਤਰੀਆਂ ਦੇ ਡਿਪਾਰਟਮੈਂਟ ਬਦਲੇ ਜਾਣਗੇ, ਕਿਹੜੇ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ, ਇਸ ਬਾਰੇ ਅਹਿਮ ਗੱਲਬਾਤ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਨਾਲ ਉਧਰ ਚਰਚਾ ਕਰਾਂਗੇ ਕਾਂਗਰਸ ਦੇ ਵਿੱਚ ਆਏ ਭੁਚਾਲ ਦੀ। ਜਿਮਨੀ ਚੋਣ ਦੇ ਰਿਜ਼ਲਟ ਤੋਂ ਬਾਅਦ ਕਾਂਗਰਸ ਦੇ ਵਿੱਚ ਵੱਡਾ ਭੁਚਾਲ ਹੈ। ਭਾਰਤ ਭੂਸ਼ਣ ਆਸ਼ੂ ਦੇ ਅਸਤੀਫੇ ਤੋਂ ਬਾਅਦ ਇੱਕ ਵੱਡੀ ਹਲਚਲ ਕਾਂਗਰਸ ਦੇ ਵਿੱਚ ਹੋਈ ਆ। ਆਖਰ ਭਾਰਤ ਭੂਸ਼ਣ ਆਸ਼ੂ ਦੇ ਅਸਤੀਫੇ ਦੇ ਕਾਰਨ ਕੀ ਰਹੇ ਨੇ, ਇਸ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸੁਖਵਿੰਦਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਧੰਨਵਾਦ ਲਖਵਿੰਦਰ ਜੀ।
ਸਰ, ਫੇਰ ਬਦਲ ਹੋਣ ਜਾ ਰਹੀ ਹੈ, ਅੱਜ ਮੁੱਖ ਮੰਤਰੀ ਸਾਹਿਬ ਮਿਲਣ ਲੱਗੇ ਨੇ, ਖਬਰ ਬੜੀ ਵੱਡੀ ਹੈ, ਲੇਕਿਨ ਉਸ ਤੋਂ ਪਹਿਲਾਂ ਗੱਲ ਕਾਂਗਰਸ ਦੀ ਕਰ ਲੈਂਦੇ ਹਾਂ, ਕਿਉਂਕਿ ਕੱਲ ਜਿਮਨੀ ਚੋਣ ਦਾ ਰਿਜ਼ਲਟ ਆਉਣ ਤੋਂ ਬਾਅਦ ਹਲਚਲਾਂ ਤੇਜ਼ ਹੋਈਆਂ ਨੇ। ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਰਿਜ਼ਲਟ ਆਉਣ ਤੋਂ ਬਾਅਦ, ਹਾਰ ਤੋਂ ਬਾਅਦ ਤੁਰੰਤ ਆਪਣੀ ਪ੍ਰਧਾਨਗੀ ਤੋਂ, ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਆਖਰ ਇਸ ਅਸਤੀਫੇ ਦੇ ਕਾਰਨ ਕੀ ਰਹੇ ਨੇ? ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਾਂਗਰਸ ਨੂੰ ਕਿਸ ਦਿਸ਼ਾ ਵਿੱਚ ਦੇਖ ਰਹੇ ਹਾਂ?
ਦੇਖੋ, ਭਾਰਤ ਭੂਸ਼ਣ ਆਸ਼ੂ ਨੇ ਇਸ ਰਿਜ਼ਲਟ ਤੋਂ ਬਾਅਦ ਤੁਰੰਤ ਜਿਹੜਾ ਆਪਣੀ ਕਾਰਜਕਾਰੀ ਪ੍ਰਧਾਨੀ ਤੋਂ ਅਸਤੀਫਾ ਜਿਹੜਾ ਉਹ ਦੇ ਦਿੱਤਾ। ਜਿਵੇਂ ਹੀ ਇਹ ਖਬਰ ਜਿਹੜੀ ਆਈ, ਉਦੋਂ ਹੀ ਜਿਹੜੇ ਉਹ ਸਿਆਸੀ ਭਾਂਬੜ ਜਿਹੜੇ ਉਹ ਮੱਚ ਗਏ। ਹਾਲਾਂਕਿ ਇਹ ਅਸਤੀਫਾ ਭਾਰਤ ਭੂਸ਼ਣ ਆਸ਼ੂ ਹੋਰਾਂ ਨੇ ਆਪਣੀ ਨੈਤਿਕਤਾ ਦੇ ਆਧਾਰ ਤੇ ਉਹਨਾਂ ਨੇ ਅਸਤੀਫਾ ਦਿੱਤਾ ਹੈ ਕਿ ਠੀਕ ਹੈ, ਮੇਰੀ ਹਾਰ ਹੋਈ ਹੈ ਔਰ ਪੂਰੀ ਹਾਰ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਮੈਂ ਲੈਣਾ ਹੈ ਔਰ ਹਾਰ ਦੀ ਜ਼ਿੰਮੇਵਾਰੀ ਲੈ ਕੇ ਮੈਂ ਨੈਤਿਕਤਾ ਦੇ ਆਧਾਰ ਤੇ ਆਪਣੀ ਕਾਰਜਕਾਰੀ ਪ੍ਰਧਾਨੀ ਤੋਂ ਜਿਹੜਾ ਉਹ ਅਸਤੀਫਾ ਦਿੰਦਾ। ਇਹ ਗੱਲ ਕਹਿ ਕੇ ਜਿਹੜਾ ਹੈਗਾ ਆਸ਼ੂ ਨੇ ਅਸਤੀਫਾ ਜਿਹੜਾ ਉਹ ਦੇ ਦਿੱਤਾ। ਪਰ ਇਸ ਅਸਤੀਫੇ ਦੇ ਪਿੱਛੇ ਸਿਆਸੀ ਮਾਇਨੇ ਬਹੁਤ ਵੱਡੇ ਨੇ ਲਖਵਿੰਦਰ ਜੀ। ਔਰ ਜੇ ਆਪਾਂ ਗੱਲ ਕਰੀਏ, ਭਾਰਤ ਭੂਸ਼ਣ ਆਸ਼ੂ ਬਹੁਤ ਕੁਝ ਆਪਣੇ ਅੰਦਰ ਹੀ ਸਮੇਟੀ ਬੈਠੇ ਆ। ਬੜਾ ਤੂਫਾਨ ਉਹਨਾਂ ਦੇ ਅੰਦਰ ਜਿਹੜਾ ਉਹ ਸਮੇਟਿਆ ਹੋਇਆ ਜਿਹੜਾ ਭਾਰਤ ਭੂਸ਼ਣ ਆਸ਼ੂ ਦੇ ਅੰਦਰ ਹੈ। ਪਹਿਲੀ ਗੱਲ ਇਹ ਹੈ ਕਿ ਇਹ ਭਾਰਤ ਭੂਸ਼ਣ ਆਸ਼ੂ ਨਹੀਂ ਹਾਰੇ। ਭਾਰਤ ਭੂਸ਼ਣ ਆਸ਼ੂ ਨੇ, ਮੈਂ ਪਹਿਲਾਂ ਹੀ ਕਿਹਾ ਸੀ ਕਿ ਜੇਲ੍ਹ ਤੋਂ ਆਉਣ ਤੋਂ ਬਾਅਦ ਇਕੱਲਿਆਂ ਜਿਹੜੇ ਉਹ ਡਟੇ ਹੋਏ ਸੀ, ਸਰਕਾਰ ਦੇ ਖਿਲਾਫ ਵੀ ਲੜਾਈ ਲੜ ਰਹੇ ਸੀ ਔਰ ਪਾਰਟੀ ਦੇ ਅੰਦਰੂਨੀ ਵੀ ਜਿਹੜੀ ਆ ਉਹ ਲੜਾਈ ਲੜ ਰਹੇ ਸੀ। ਠੀਕ ਆ, ਉਹਨਾਂ ਨੂੰ ਚਰਨਜੀਤ ਸਿੰਘ ਚੰਨੀ ਦਾ, ਪ੍ਰਗਟ ਸਿੰਘ ਹੋਰਾਂ ਦਾ, ਕਿੱਕੀ ਹੋਰਾਂ ਦਾ ਔਰ ਰਾਣਾ ਗੁਰਜੀਤ ਹੋਰਾਂ ਦਾ ਸਾਥ ਮਿਲਿਆ, ਪਰ ਲੱਗੇ ਰਹੇ ਭਾਰਤ ਭੂਸ਼ਣ ਆਸ਼ੂ ਔਰ ਅੰਦਰੂਨੀ ਲੜਾਈ ਲੜਨ ਵੀ ਇਕੱਲਿਆਂ ਔਰ ਸਰਕਾਰ ਦੇ ਨਾਲ ਵੀ। ਸਰਕਾਰਾਂ ਵੀ ਦੋ ਸੀ, ਇੱਕ ਦਿੱਲੀ ਦੀ ਸਾਬਕਾ ਸਰਕਾਰ ਸੀ ਔਰ ਇੱਕ ਜੇ ਆਪਾਂ ਗੱਲ ਕਰ ਲਈਏ ਪੰਜਾਬ ਦੀ ਮੌਜੂਦਾ ਸਰਕਾਰ ਸੀ। ਔਰ ਪਾਰਟੀ ਦੇ ਅੰਦਰ ਅੰਦਰੂਨੀ ਲੜਾਈ ਜਿਹੜੀ ਲੜਨੀ ਹੁੰਦੀ ਹੈ ਉਹ ਬੜੀ ਔਖੀ ਹੁੰਦੀ ਹੈ। ਹਾਰ ਹੋਈ, ਹਾਰ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੇ ਸੌਖਿਆਂ ਹੀ ਜਿਹੜਾ ਉਹ ਬਿਆਨ ਦੇ ਦਿੱਤਾ ਕਿ ਭਾਈ ਠੀਕ ਆ, ਮੈਂ ਹਾਰ ਦੀ ਜ਼ਿੰਮੇਵਾਰੀ ਲੈਣਾ, ਮੈਨੂੰ ਪਾਰਟੀ ਦਾ ਸਾਥ ਰਿਹਾ। ਪਰ ਭਾਰਤ ਭੂਸ਼ਣ ਆਸ਼ੂ ਦੇ ਅੰਦਰ ਬੜਾ ਕੁਝ ਹੈ। ਇਹੋ ਜਿਹੀਆਂ ਕੁਝ ਰਿਕਾਰਡਿੰਗਾਂ ਵੀ ਉਹਨਾਂ ਦੇ ਕੋਲ ਪਹੁੰਚੀਆਂ ਨੇ, ਜਿਹੜੇ ਕਾਂਗਰਸ ਦੇ ਵੱਡੇ ਲੀਡਰ ਉਹਨਾਂ ਦੇ ਹਲਕੇ ਦੇ ਵਿੱਚ ਇੰਟਰਫੇਰੈਂਸ ਕਰਕੇ ਉੱਥੋਂ ਲੋਕਾਂ ਨੂੰ ਇਹ ਗੱਲਾਂ ਕਹਿੰਦੇ ਸੀ ਕਿ ਭਾਰਤ ਭੂਸ਼ਣ ਆਸ਼ੂ ਤਾਂ ਤੀਜੇ ਨੰਬਰ ਤੇ ਆ ਰਿਹਾ, ਇਸ ਕਰਕੇ ਉਹਨੂੰ ਨਾ ਵੋਟ ਪਾਓ, ਤੁਸੀਂ ਸੰਜੀਵ ਬਾਬੂ ਨੂੰ, ਭਾਵ ਕਿ ਸੰਜੀਵ ਅਰੋੜਾ ਨੂੰ ਵੋਟ ਪਾਓ। ਇਹੋ ਜਿਹੀਆਂ ਗੱਲਾਂ ਕਰਦਿਆਂ ਦੀਆਂ ਰਿਕਾਰਡਿੰਗਾਂ ਵੀ ਜਿਹੜੀਆਂ ਉਹਨਾਂ ਦੇ ਕੋਲੇ ਆਈਆਂ ਹੈਗੀਆਂ ਨੇ ਔਰ ਉਹਨਾਂ ਦੇ ਖੇਮੇ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਕੋਲ ਇਹੋ ਜਿਹੀਆਂ ਰਿਕਾਰਡਿੰਗਾਂ ਪਹੁੰਚੀਆਂ ਨੇ। ਹੋਰ ਵੀ ਬੜਾ ਕੁਝ ਉਹਨਾਂ ਦੇ ਕੋਲ ਹੈ ਔਰ ਸਮੇਟੀ ਬੈਠੇ ਆ। ਔਰ ਉੱਥੇ ਆਸ਼ੂ ਜਿੱਤੇ ਆ, ਆਸ਼ੂ ਪਰਸਨਲੀ ਇੱਕ ਤਰੀਕੇ ਨਾਲ ਜਿੱਤਿਆ ਕਿਉਂਕਿ ਉਹਨੇ ਲੜਾਈ ਲੜੀ ਹੈ। ਔਰ ਦੂਜੀਆਂ ਪਾਰਟੀਆਂ ਦੇ ਵਰਕਰ ਵੀ ਇਹ ਗੱਲ ਕਰਦੇ ਸੀਗੇ ਕਿ ਭਾਈ ਲੀਡਰ ਲੜਾਈ ਲੜਨ ਵਾਲਾ ਹੋਵੇ ਤਾਂ ਆਸ਼ੂ ਵਰਗਾ ਹੋਵੇ, ਔਰ ਪਰ ਹਾਰੀ ਉੱਥੇ ਕਾਂਗਰਸ ਹੈ, ਕਿਉਂਕਿ ਆਪਾਂ ਦੇਖਿਆ ਕਿ ਆਫੀਸ਼ੀਅਲੀ ਕਾਂਗਰਸ ਦੇ ਜਿਹੜੇ ਨੁਮਾਇੰਦੇ ਜਿਨ੍ਹਾਂ ਦੇ ਕੋਲ ਜ਼ਿੰਮੇਵਾਰੀਆਂ ਨੇ ਉਹ ਉੱਥੇ ਜਿਹੜੇ ਆ ਉਹ ਦਿਖੇ ਨਹੀਂ ਔਰ ਕਾਂਗਰਸ ਉੱਥੇ ਹਾਰੀ ਹੈ। ਭਾਰਤ ਭੂਸ਼ਣ ਆਸ਼ੂ ਆਪਣੇ ਵਰਕਰਾਂ ਦੇ ਔਰ ਪੰਜਾਬ ਦੇ ਬਾਹਰ ਇਹੋ ਜਿਹੀ ਜਿਹੜੀ ਇਹ ਗੱਲ ਹੁੰਦੀ ਹੈ ਉਹਨਾਂ ਦੇ ਵਿਚਕਾਰ ਕਿ ਭਾਈ ਲੜਾਈ ਆਸ਼ੂ ਨੇ ਚੰਗੀ ਲੜੀ ਹੈ। ਹੁਣ ਜਿਹੜੀ ਮੈਂ ਅੱਗੇ ਵੀ ਗੱਲ ਕਰਦਾ ਰਿਹਾ ਲਖਵਿੰਦਰ ਜੀ ਕਿ 23 ਤੋਂ ਬਾਅਦ ਲੜਾਈ ਕਾਂਗਰਸ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਵਧਣੀ ਹੈ ਤੇ ਉਹ ਹੁਣ ਟਾਈਮ ਜਿਹੜਾ ਉਹ ਆ ਚੁੱਕਿਆ ਹੈ। ਔਰ ਇਸ ਅਸਤੀਫੇ ਦੇ ਨਾਲ ਹੁਣ ਜਦੋਂ ਉਹਨਾਂ ਨੂੰ ਸੱਦਿਆ ਜਾਊਗਾ ਕਿ ਭਾਈ ਦੱਸੋ ਤੁਸੀਂ ਤਾਂ ਚੰਗੀ ਲੜਾਈ ਲੜੀ ਹੈ, ਅਸਤੀਫਾ ਕਾਹਦੇ ਲਈ ਜਿਹੜਾ ਤੁਸੀਂ ਦੇ ਦਿੱਤਾ ਹੈਗਾ। ਔਰ ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਉੱਥੇ ਸੱਦਿਆ ਜਾਊਗਾ, ਮਨਜ਼ੂਰ ਹੁੰਦਾ ਜਾਂ ਨਹੀਂ ਹੁੰਦਾ ਉਹ ਬਾਅਦ ਦੀਆਂ ਗੱਲਾਂ ਨੇ, ਪਰ ਉੱਥੇ ਸੱਦਿਆ ਜ਼ਰੂਰ ਜਾਊਗਾ ਕਿ ਲੜਾਈ ਲੜੀ ਹੈ, ਕੀ ਕੁਝ ਉੱਥੇ ਚੰਗਾ ਰਿਹਾ, ਕੀ ਕੁਝ ਉੱਥੇ ਮਾੜਾ ਰਿਹਾ, ਤੁਸੀਂ ਦੱਸੋ ਫੀਡਬੈਕ ਦੇ ਤੌਰ ਤੇ। ਤਾਂ ਫਿਰ ਉਦੋਂ ਜਿਹੜੀ ਆ ਮੈਨੂੰ ਲੱਗਦਾ ਕਿ ਘਮਾਸਾਨ ਯੁੱਧ ਜਿਹੜਾ ਸ਼ੁਰੂ ਹੋਣਾ ਔਰ ਜਿਹੜੇ ਸਬੂਤ ਇਕੱਠੇ ਕੀਤੇ ਹੋਏ ਆ, ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਲੀਡਰਾਂ ਦੀ ਖੈਰ ਨਹੀਂ ਜਿਨ੍ਹਾਂ ਨੇ ਗੱਦਾਰੀ ਜਿਹੜੀ ਆ ਉਹ ਕੀਤੀ ਹੈ। ਹੁਣ ਉਹ ਵੀ ਲੋਕ ਗੱਲਾਂ ਕਰੀ ਜਾਂਦੇ ਆ ਜਿਹੜੇ ਪਾਰਟੀ ਚੋਂ ਬਾਹਰ ਆਇਆ, ਪਾਰਟੀ ਦੇ ਬਾਹਰਲੇ ਆ ਔਰ ਪਾਰਟੀ ਚ ਆਇਆਂ ਨੂੰ ਕੁਝ ਹੀ ਦਿਨ ਹਲੇ ਹੋਏ ਆ ਕਈ ਲੋਕਾਂ ਨੂੰ ਕਾਂਗਰਸ ਦੇ ਅੰਦਰ, ਉਹ ਵੀ ਹੁਣ ਜਿਹੜੀਆਂ ਉਹ ਗੱਲਾਂ ਸੁਣਾ ਰਹੇ ਆ ਭਾਰਤ ਭੂਸ਼ਣ ਆਸ਼ੂ ਤੇ ਔਰ ਹੋਰ ਲੋਕਾਂ ਤੇ ਜਿਹੜਾ ਸਵਾਲ ਚੁੱਕ ਰਹੇ ਆ। ਔਰ ਮੈਂ ਹੈਰਾਨ ਆ ਕਿ ਉਹਨਾਂ ਨੇ ਹਲੇ ਪਾਰਟੀ ਦੇ ਵਿੱਚ ਰਹਿਣਾ ਵੀ ਆ ਕਿ ਨਹੀਂ ਰਹਿਣਾ। ਔਰ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ, ਮੈਂ ਇਲੈਕਸ਼ਨ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਦੇ ਕੋਲ ਸ਼ਾਮ ਨੂੰ ਬੈਠਾ ਸੀ, ਉੱਥੇ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਹੋਰ ਵੀ ਬੰਦੇ ਬੈਠੇ ਸੀ। ਉੱਥੇ ਗੱਲਾਂ ਗੱਲਾਂ ਕਰਦਿਆਂ ਤੇ ਚੱਲ ਪਈ ਗੱਲ ਤੇ ਮੈਨੂੰ ਕਹਿੰਦੇ ਪੱਤਰਕਾਰ ਸਾਹਿਬ ਅਸੀਂ ਜਿੱਤ ਜਾਣਾ। ਮੈਂ ਕਿਹਾ ਜੀ ਉਹ ਕਿਵੇਂ? ਕਹਿੰਦੇ ਜੀ ਸਾਡੇ ਕੋਲੇ ਕਾਂਗਰਸ ਦੇ ਇੱਕ ਵੱਡੇ ਬੰਦੇ ਨੇ, ਵੱਡੇ ਲੀਡਰ ਨੇ, ਲੋਕਲ ਨੇ, ਆਹ ਬੰਦੇ ਜਿਹੜੇ ਆਪਦੇ ਆਸ਼ੂ ਦੇ ਹਲਕੇ ਦੇ ਭੇਜ ਦਿੱਤੇ ਆ ਤੇ ਆਹ ਜਿਹੜੇ ਆਈ ਜਾਂਦੇ ਆ। ਠੀਕ ਆ, ਉਹਨਾਂ ਨੇ ਗੱਲ ਕੀਤੀ ਆਪਣੇ ਤੌਰ ਤੇ। ਔਰ ਮੈਂ ਉਦਾਹਰਨ ਤੌਰ ਤੇ ਮੈਂ ਇਹ ਕਹਿ ਰਿਹਾ ਕਿ ਉਹ ਬੰਦਾ ਅੱਜ ਇਹ ਗੱਲਾਂ ਕਹਿ ਰਿਹਾ ਕਿ ਮੈਂ ਪਿੱਠ 'ਚ ਛੁਰਾ ਮਾਰਨ ਵਾਲਾ ਨਹੀਂ, ਮੈਂ ਫਲਾਨਾ ਨਹੀਂ, ਇਹੋ ਜਿਹੀਆਂ ਗੱਲਾਂ ਕਰ ਕਰ ਮੇਰੀ ਟੋਨ ਤੋਂ ਸਮਝ ਹੀ ਗਏ ਹੋਣੇ ਆ ਬਹੁਤ ਬੰਦੇ। ਉਹ ਬੰਦੇ ਨੇ ਆਪਦੇ ਬੰਦੇ ਆਮ ਆਦਮੀ ਪਾਰਟੀ ਦੇ ਨਾਲ ਭੇਜੇ ਔਰ ਮੈਨੂੰ ਬੜੇ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਇਹ ਗੱਲ ਦੱਸੀ, ਬਈ ਇੱਥੇ ਨਾਂ ਨਹੀਂ ਲੈਣਾ ਫਿਰ ਚੰਗਾ ਨਹੀਂ ਲੱਗਦਾ ਹਨਾ, ਤੇ ਮੈਂ ਨਾਂ ਨਹੀਂ ਲੈਣਾ। ਤੇ ਉਸ ਬੰਦੇ ਨੇ ਇਹ ਗੱਲ ਕਹੀ ਕਿ ਭਾਈ ਉਹ ਵੱਡੇ ਬੰਦੇ ਨੇ ਆਸ਼ੂ ਨੂੰ ਹਰਾਉਣ ਦੇ ਲਈ ਕਾਂਗਰਸੀ ਲੱਗੇ ਹੋਏ ਆ ਔਰ ਸਾਡੀ ਮਦਦ ਕਰ ਰਹੇ ਆ, ਸਾਡੇ ਕੋਲੇ ਬੰਦੇ ਭੇਜ ਰਹੇ ਆ। ਤਾਂ ਕਹਿਣ ਦਾ ਭਾਵ ਇਹੋ ਜਿਹੀਆਂ ਗੱਲਾਂ ਬਾਤਾਂ ਉੱਥੇ ਹੋਈਆਂ ਨੇ। ਹੁਣ ਲੜਾਈ ਤਾਂ ਪਹਿਲਾਂ ਵੀ ਸੀਗੀ, ਪਰ ਇਸ ਜਿਮਨੀ ਚੋਣ ਤੋਂ ਬਾਅਦ ਲੜਾਈ ਨੇ ਹੁਣ ਬਹੁਤ ਵੱਡੇ ਤੌਰ ਤੇ ਇੱਕ ਵਿਰਾਟ ਰੂਪ ਜਿਹੜਾ ਉਹ ਧਾਰਨ ਕਰਨਾ ਹੈ। ਬਹੁਤ ਵੱਡੇ ਪੱਧਰ ਤੇ ਲੜਾਈ ਜਿਹੜੀ ਆ ਉਹ ਛਿੜਨੀ ਹੈ।
ਜਿਹੜੇ ਜਿਹੜੇ ਇਸ ਲੜਾਈ ਦੇ ਵਿੱਚ ਆ ਜਾਣਗੇ, ਮੈਨੂੰ ਲੱਗਦਾ ਕਿ ਉਹ ਪਰਸਨ ਜ਼ਰੂਰ ਹੋਣਗੇ। ਔਰ ਇੱਕ ਗੱਲ ਜ਼ਰੂਰ ਹੈ ਕਿ ਠੀਕ ਹੈ, ਰਾਜਾ ਵੜਿੰਗ, ਭਾਰਤ ਭੂਸ਼ਣ ਆਸ਼ੂ ਜਾਂ ਹੋਰ ਲੋਕਾਂ ਦੀ ਆਪਸੀ ਲੜਾਈ ਜਿਹੜੀ ਆ ਹੋ ਸਕਦੀ ਹੈ, ਠੀਕ ਹੈ, ਮੁੱਖ ਮੰਤਰੀ ਦੀ ਲੜਾਈ ਜਿਹੜੀ ਆ ਹੋ ਸਕਦੀ ਹੈ, ਪਰ ਇੱਥੇ ludhiana jimni chon ਦੇ ਅੰਦਰ ਗੱਦਾਰੀ ਕਰਨ ਵਾਲੇ ਲੋਕਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਕੋਈ ਬਖਸ਼ੂਗਾ, ਮੈਨੂੰ ਨਹੀਂ ਲੱਗਦਾ ਕਿ ਦਿੱਲੀ ਵਾਲੇ ਵੀ ਬਖਸ਼ਣਗੇ। ਔਰ ਖਾਸ ਤੌਰ ਤੇ ਸਬੂਤ ਮਿਲਣ ਤੋਂ ਬਾਅਦ ਵੀ, ਹਾਲਾਂਕਿ ਇੱਕ ਸਬੂਤ ਜਿਹੜਾ ਉਹ ਮਿਲ ਗਿਆ ਸੀਗਾ ਆਡੀਓ ਰਿਕਾਰਡਿੰਗ ਦਾ ਲਾਲ ਸਿੰਘ ਦਾ ਵੀ, ਜਿਹਦੇ ਵਿੱਚ ਉਹ ਬੋਲਦੇ ਦਿਖਾਈ ਦਿੰਦੇ ਸੀਗੇ ਗਾਂਧੀ ਸਾਹਿਬ ਦੇ ਖਿਲਾਫ ਕਿ ਗਾਂਧੀ ਨੂੰ ਵੋਟਾਂ ਨਹੀਂ ਪਾਉਣੀਆਂ, ਅਪਸ਼ਬਦ ਵੀ ਬੋਲੇ ਸੀਗੇ ਕਿ ਤੁਸੀਂ ਦੂਜੇ ਕੈਂਡੀਡੇਟ ਅਕਾਲੀ ਦਲ ਦਾ ਜਿਹੜਾ ਸੀਗਾ ਉਹਨੂੰ ਪਾ ਦਿਓ ਤੇ ਗਾਂਧੀ ਨੂੰ ਵੋਟਾਂ ਨਹੀਂ ਪਾਉਣੀਆਂ। ਉਹ ਰਿਕਾਰਡਿੰਗ ਵੀ ਬਾਹਰ ਆਈ, ਉਹ ਤੇ ਵੀ ਕੋਈ ਕਾਰਵਾਈ ਜਿਹੜੀ ਆ ਹੋਈ ਨਹੀਂ। ਪਰ ਹੁਣ ਦੇਖਦੇ ਆ ਕਿ ਇਹ ਜਿਹੜੇ ਭਾਰਤ ਭੂਸ਼ਣ ਆਸ਼ੂ ਦੇ ਖੇਮੇ ਦੇ ਕੋਲ ਇਹ ਜਿਹੜੀਆਂ ਰਿਕਾਰਡਿੰਗਾਂ ਪਹੁੰਚੀਆਂ ਨੇ, ਇਹ ਜਿਹੜੇ ਸਬੂਤ ਪਹੁੰਚੇ ਨੇ, ਇਸ ਤੋਂ ਬਾਅਦ ਕਿਸ ਤਰੀਕੇ ਦੀ ਜਿਹੜੀ ਆ ਉਹ ਲੜਾਈ ਛਿੜਦੀ ਹੈ। ਔਰ ਲੜਾਈ ਜਿਹੜੀ ਆ ਹੋਣੀ ਹੋਣੀ ਹੈ ਔਰ ਬਹੁਤ ਵੱਡੇ ਪੱਧਰ ਤੇ ਲੜਾਈ ਜਿਹੜੀ ਆ ਲਖਵਿੰਦਰ ਜੀ ਘਮਸਾਨ ਜਿਹੜਾ ਉਹ ਛਿੜਨਾ ਹੈ। ਔਰ ਇਹਦੇ ਬਾਰੇ ਆਪਾਂ ਸੰਕੇਤ ਆਪਣੇ ਦਰਸ਼ਕਾਂ ਨੂੰ ਪਹਿਲਾਂ ਹੀ ਦੇ ਦਿੱਤੇ ਸੀਗੇ ਕਿ 23 ਤਰੀਕ ਨੂੰ ਰਿਜ਼ਲਟ ਆਉਣ ਤੋਂ ਬਾਅਦ ਚਾਹੇ ਰਿਜ਼ਲਟ ਕਾਂਗਰਸ ਦੇ ਪੱਖ 'ਚ ਆਵੇ ਤੇ ਚਾਹੇ ਕਾਂਗਰਸ ਦੇ ਵਿਰੋਧ 'ਚ ਆਵੇ, ਇਸ ਇਲੈਕਸ਼ਨ ਦੇ ਦੌਰਾਨ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਸੀ, ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਉਹ ਵਾਪਰੀਆਂ ਸੀ, ਜਿਹੜੀਆਂ ਘਟਨਾਵਾਂ ਤੋਂ ਬਾਅਦ ਤੈਅ ਹੀ ਸੀਗਾ ਕਿ ਲੜਾਈ ਬਹੁਤ ਵੱਡੇ ਪੱਧਰ ਤੇ ਛਿੜਨੀ ਹੈ। ਹੁਣ ਪਹਿਲਾਂ ਤਾਂ ਗੱਲ ਮੈਂ ਫੇਰ ਉਹੀ ਦੱਸ ਦਿੰਦਾ ਕਿ ਪਹਿਲਾਂ ਠੀਕ ਹੈ ਲੜਾਈ ਪ੍ਰਧਾਨਗੀ ਦੀ ਹੋ ਸਕਦੀ ਹੈ, ਪਹਿਲਾਂ ਲੜਾਈ ਮੁੱਖ ਮੰਤਰੀ ਦੇ ਅਹੁਦੇ ਦੀ ਹੋ ਸਕਦੀ ਹੈ, ਪਰ ਹੁਣ ਲੜਾਈ ਜਿਹੜੀ ਆ ਉਹ ਗੱਦਾਰ ਵਰਸਸ ਜਿਹੜੇ ਉਹਨਾਂ ਦੇ ਕਾਂਗਰਸੀ ਆਪਣੇ ਵਰਕਰ ਜਾਂ ਆਪਣੇ ਲੀਡਰ ਨੇ ਉਹਨਾਂ ਦੇ ਵਿਚਕਾਰ ਹੋ ਜਾਣੀ ਹੈ, ਕਿਉਂਕਿ ਬਹੁਤ ਸਾਰੀਆਂ ਆਡੀਓ ਕਾਲ ਰਿਕਾਰਡਿੰਗ ਪਹੁੰਚੀਆਂ ਨੇ ਔਰ ਉਹਨਾਂ ਦੇ ਕਾਲ ਰਿਕਾਰਡਿੰਗਾਂ ਦੇ ਆਧਾਰ ਜੀ।
ਸਿੱਧੂ ਸਾਹਿਬ, ਤੁਸੀਂ ਬਾਰ-ਬਾਰ ਆਡੀਓ ਰਿਕਾਰਡਿੰਗ ਦੀ ਗੱਲ ਕਰ ਰਹੇ ਹੋ ਵੀ ਭਾਰਤ ਭੂਸ਼ਣ ਤੇ ਉਹਨਾਂ ਦੇ ਖੇਮੇ ਕੋਲੇ ਕੁਝ ਆਡੀਓ ਰਿਕਾਰਡਿੰਗ ਨੇ ਜਿਹੜੀਆਂ ਕਾਂਗਰਸ ਦੇ ਹੀ ਲੀਡਰਾਂ ਦੀਆਂ ਨੇ, ਤੇ ਤੁਸੀਂ ਗੱਲ ਕੀਤੀ ਲੋਕ ਸਭਾ ਦੀ, ਧਰਮਵੀਰ ਗਾਂਧੀ ਦੇ ਮਾਮਲੇ ਦੇ ਵਿੱਚ ਜਿਹੜੀ ਇੱਕ ਰਿਕਾਰਡਿੰਗ ਸੀਗੀ, ਮੰਤਰੀ, ਸਾਬਕਾ ਮੰਤਰੀ ਕਾਂਗਰਸ ਦੀ, ਉਹਦੀ ਗੱਲ ਕੀਤੀ ਹੈ। ਤੁਸੀਂ ਇਹ ਵੀ ਕਿਹਾ ਵੀ ਉਹਦੇ ਉੱਪਰ ਕਾਰਵਾਈ ਨਹੀਂ ਹੋਈ, ਲੇਕਿਨ ਸ਼ਾਇਦ ਇਹ ਹੋ ਸਕਦਾ ਉਸ ਟਾਈਮ ਧਰਮਵੀਰ ਗਾਂਧੀ ਜਿਹੜੇ ਜਿੱਤ ਗਏ ਸੀ, ਲੇਕਿਨ ਇੱਥੇ ਕਿਉਂਕਿ ਸ਼ਾਖ ਦਾਅ ਦੇ ਉੱਪਰ ਲੱਗੀ ਸਾਰੀਆਂ ਪਾਰਟੀਆਂ ਦੀ, ਇੱਥੇ ਕਾਂਗਰਸ ਆ ਰਹੀ ਹੈ ਤੇ ਵਾਰ-ਵਾਰ ਕਿਉਂਕਿ ਜੋ ਪਿਛਲੇ ਵਾਰ ਕੋਈ ਕਾਰਵਾਈ ਨਹੀਂ ਹੋਈ ਤਾਂ ਕੋਈ ਸੰਦੇਸ਼ ਸ਼ਾਇਦ ਨਹੀਂ ਗਿਆ ਉਹ ਲੋਕਾਂ ਲਈ ਜਿਹੜੇ ਲੋਕ ਆਪਣੀ ਹੀ ਪਾਰਟੀ ਦਾ ਬੁਰਾ ਕਰ ਰਹੇ ਨੇ ਜਾਂ ਉਹਨੂੰ ਹਰਾਉਣ ਦੇ ਵਿੱਚ ਭੂਮਿਕਾ ਅਦਾ ਕਰ ਰਹੇ ਨੇ। ਤਾਂ ਫਿਰ ਕੀ ਲੱਗਦਾ ਹੁਣ ਹਾਈ ਕਮਾਨ ਇਸ ਮਾਮਲੇ ਦੇ ਉੱਪਰ ਕੋਈ ਸਖਤ ਫੈਸਲਾ ਲੈ ਸਕਦੀ ਹੈ? ਕਿਉਂਕਿ ਜਦੋਂ ਸ਼ਾਖ ਦਾਅ ਦੇ ਉੱਪਰ ਲੱਗੀ ਹੋਈ ਤੇ ਕਾਂਗਰਸ ਆਪਣੇ ਹੀ ਵਰਕਰਾਂ ਦੀ ਜਾਂ ਫਿਰ ਆਪਣੇ ਹੀ ਲੀਡਰਾਂ ਦੇ ਕਾਰਨ ਇੱਥੇ ਚੋਣ ਹਾਰੀ ਹੈ। ਕਿਵੇਂ ਦੇਖ ਰਹੇ ਹੋ, ਹਾਈ ਕਮਾਨ ਕੋਈ ਸਖਤ ਫੈਸਲਾ ਲੈਂਦੀ ਨਜ਼ਰ ਆ ਸਕਦੀ ਹੈ 2027 ਦੇ ਵੱਡੇ ਕੁੰਭ ਨੂੰ ਦੇਖਦੇ ਹੋਏ?
ਦੇਖੋ, ਲੈਂਦੀ ਜਾਂ ਨਹੀਂ ਲੈਂਦੀ ਇਹ ਤਾਂ ਟਾਈਮ ਹੀ ਦੱਸੂਗਾ, ਪਰ ਲੈਣਾ ਜ਼ਰੂਰ ਪਊਗਾ, ਕਿਉਂਕਿ ਜੇ ਪੰਜਾਬ ਨੂੰ ਹਰਿਆਣਾ ਬਣਨ ਤੋਂ ਰੋਕਣਾ ਹੈ, ਹਰਿਆਣਾ ਦੇ ਵਿੱਚ ਕਾਂਗਰਸ ਦੀ ਸਰਕਾਰ ਆਉਂਦੀ ਆਉਂਦੀ ਜਿਹੜੀ ਆ ਉਹ ਰਹਿ ਗਈ ਸੀ। ਜੇ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਜਿਹੜੇ ਬਣਨ ਤੋਂ ਰੋਕਣੇ ਆ, ਤਾਂ ਫਿਰ ਮੈਨੂੰ ਲੱਗਦਾ ਕਿ ਇਹਦੇ ਤੇ ਕਾਰਵਾਈ ਜਿਹੜੀ ਆ ਕਰਨੀ ਪਊਗੀ, ਕਿਉਂਕਿ ਪਿਛਲੇ 3 3.5 ਸਾਲਾਂ ਤੋਂ ਇਹ ਲੜਾਈ ਜਿਹੜੀ ਆ ਉਹ ਚੱਲ ਰਹੀ ਹੈ ਔਰ ਕਿਸੇ ਵੀ ਤਰੀਕੇ ਦੇ ਨਾਲ ਇਹ ਲੜਾਈ ਰੋਕੀ ਨਹੀਂ ਗਈ। ਔਰ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਜਿਹੜੇ ਕਾਂਗਰਸ ਦੇ ਲੁਧਿਆਣਾ ਦੇ ਆ, ਚਾਹੇ ਲੁਧਿਆਣਾ ਤੋਂ ਬਾਹਰ ਦੇ ਵਰਕਰ ਨੇ, ਕੱਲ ਪੰਜਾਬ ਪੱਧਰ ਤੇ ਪੋਸਟਾਂ ਜਿਹੜੀਆਂ ਪਈਆਂ ਨੇ ਕਾਂਗਰਸ ਦੀ ਆਪਸੀ ਖਾਨਾ ਜੰਗੀ ਨੂੰ ਲੈ ਕੇ, ਔਰ ਉਸ ਖਾਨਾ ਜੰਗੀ ਦੇ ਉੱਪਰ ਆਪਣੇ ਵਰਕਰਾਂ ਦੇ ਵਿੱਚ ਵੀ ਰੋਹ ਹੈਗਾ ਔਰ ਵਰਕਰਾਂ ਦਾ ਲੀਡਰਾਂ ਪ੍ਰਤੀ ਜਿਹੜਾ ਬਹੁਤ ਗੁੱਸਾ ਹੈਗਾ ਕਿ ਭਾਈ ਲੀਡਰਾਂ ਦੀ ਲੜਾਈ ਦੇ ਕਰਕੇ ਕਾਂਗਰਸ ਦੇ ਵਰਕਰਾਂ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਰੋਹ ਜਿਹੜਾ ਉਹ ਕੱਲ ਦਾ ਲੁਧਿਆਣਾ ਇਲੈਕਸ਼ਨ ਤੋਂ ਬਾਅਦ ਫੈਲਿਆ। ਪੋਸਟਾਂ ਪਈਆਂ ਕਿ ਲੀਡਰਾਂ ਦੇ ਉੱਪਰ ਗੁੱਸਾ ਝਾੜਿਆ ਵਰਕਰਾਂ ਨੇ ਕਿ ਭਾਈ ਇਹਨਾਂ ਦੀ ਲੜਾਈ ਜਿਹੜੀ ਹੈ ਉਹ ਛਿੱਤਰ ਸਾਡੇ ਪੈਂਦੇ ਆ। ਇਹ ਆਪ ਤਾਂ ਉੱਪਰਲੇ ਲੀਡਰ ਜਿਹੜੇ ਆ ਉੱਪਰਲੇ ਲੀਡਰਾਂ ਨਾਲ ਸੈਟਿੰਗ ਕਰ ਲੈਂਦੇ ਆ, ਆਪ ਤਾਂ ਜਿਹੜੇ ਆ ਇਕੱਠੇ ਹੋ ਜਾਂਦੇ ਆ, ਪਰ ਜਿਹੜੇ ਛਿੱਤਰ ਥੱਲੇ ਪੈਂਦੇ ਆ ਉਹ ਵਰਕਰਾਂ ਦੇ ਪੈਂਦੇ ਆ। ਜਦ ਕਿ ਵਰਕਰ ਕਹਿੰਦੇ ਆ ਕਿ ਕਾਂਗਰਸ ਦੀ ਲੜਾਈ ਲੜਨ ਦੀ ਤਿਆਰ ਹੈ, ਵਰਕਰ ਕਾਂਗਰਸ ਦੀ ਕਹਿੰਦੇ ਕਿ ਸਰਕਾਰ ਬਣਾਉਣ ਨੂੰ ਤਿਆਰ ਹੈ, ਪਰ ਲੜਾਈ ਜਿਹੜੀ ਹੈ ਉਹ ਲੀਡਰਾਂ ਦੀ ਮਰਵਾ ਰਹੀ ਹੈ ਇਸ ਵਕਤ ਪਾਰਟੀ ਨੂੰ, ਲੀਡਰਾਂ ਦੀ ਖਾਨਾ ਜੰਗੀ ਜਿਹੜੀ ਆ ਉਹ ਮਰਵਾ ਰਹੀ ਹੈ। ਔਰ ਵਰਕਰਾਂ ਦਾ ਰੋਹ ਜਿਹੜਾ, ਵਰਕਰਾਂ ਦਾ ਗੁੱਸਾ ਕੱਲ ਦਾ ਬਹੁਤ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਿਹਾ ਮੂਹਰਲੇ ਲੀਡਰਾਂ ਦੇ ਉੱਪਰ ਕਾਂਗਰਸ ਪਾਰਟੀ ਦੀਆਂ ਦੇ, ਔਰ ਉਹਨਾਂ ਦੇ ਉੱਪਰ ਕਾਫੀ ਵਰਦੇ ਨਜ਼ਰ ਆਏ ਆ। ਔਰ ਉਸ ਚੀਜ਼ ਨੂੰ ਦੇਖਦਿਆਂ, ਵਰਕਰਾਂ ਦੀਆਂ ਭਾਵਨਾਵਾਂ ਨੂੰ ਸਮਝਦਿਆਂ, ਮੈਨੂੰ ਲੱਗਦਾ ਹੈ ਕਿ ਹਾਈ ਕਮਾਨ ਨੂੰ ਕੋਈ ਵੱਡਾ ਫੈਸਲਾ ਜਿਹੜਾ ਪੰਜਾਬ ਦੇ ਅੰਦਰ ਲੈਣਾ ਪਊਗਾ, ਜੇ ਹਰਿਆਣਾ ਬਣਨ ਤੋਂ ਪੰਜਾਬ ਨੂੰ ਰੋਕਣਾ ਹੈ। ਜੇ ਹਰਿਆਣਾ ਦੇ ਵਾਂਗ ਹਾਲਾਤ ਪੈਦਾ ਹੋ ਗਏ ਕਿ ਉੱਥੇ ਸਰਕਾਰ ਬਣਦੀ ਬਣਦੀ ਰਹਿ ਗਈ, ਤਾਂ ਫਿਰ ਪੰਜਾਬ ਦੇ ਵਿੱਚ ਵੀ ਉਹੋ ਜਿਹੇ ਹਾਲਾਤ ਜੇ ਨਹੀਂ ਬਣਨਾ ਦੇਖਣਾ ਚਾਹੁੰਦੀ ਹਾਈ ਕਮਾਨ ਜਾਂ ਉੱਪਰਲੇ ਲੀਡਰ ਦਿੱਲੀ ਵਾਲੇ, ਤਾਂ ਫਿਰ ਇੱਥੇ ਕੋਈ ਨਾ ਕੋਈ ਸਖਤ ਫੈਸਲਾ ਲੈਣਾ ਪਊਗਾ। ਇਹ ਜ਼ਰੂਰੀ ਵੀ ਹੈ ਤੇ ਹੁਣ ਕਾਂਗਰਸ ਦੀ ਇਸ ਸਮੇਂ ਮਜਬੂਰੀ ਵੀ ਹੈ।
ਜੀ ਬਿਲਕੁਲ, ਕਿਉਂਕਿ ਜੇਕਰ ਹੁਣ ਵੀ ਸਖਤ ਫੈਸਲਾ ਹਾਈ ਕਮਾਨ ਦੇ ਵੱਲੋਂ ਨਹੀਂ ਲਿਆ ਜਾਂਦਾ ਤਾਂ 2027 ਦੀ ਡਗਰ, ਜਿਵੇਂ ਤੁਸੀਂ ਦੱਸ ਰਹੇ ਹੋ ਕਿ 2027 ਦੀ ਡਗਰ ਬਹੁਤ ਜ਼ਿਆਦਾ ਮੁਸ਼ਕਿਲ ਹੋਣ ਵਾਲੀ ਹੈ। ਸਿਰਫ ਔਰ ਸਿਰਫ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੈ ਕੇ ਜੋ ਕੁਝ ਰੋਸ ਹੈ, ਉਸ ਦੇ ਆਧਾਰ ਦੇ ਉੱਪਰ ਕਾਂਗਰਸ ਕਦੇ ਵੀ 2027 ਦੇ ਵਿੱਚ ਸੱਤਾ ਦੇ ਉੱਪਰ ਕਾਬਜ਼ ਨਹੀਂ ਹੋ ਸਕਦੀ। ਸੋ ਹੁਣ ਹਾਈ ਕਮਾਨ ਫੈਸਲਾ ਕੀ ਲੈਂਦੇ ਆ, ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਤੇ ਉਧਰ ਗੱਲ ਕਰਾਂਗੇ ਹੁਣ ਕੈਬਨਿਟ ਦੇ ਵਿੱਚ ਹੋਣ ਵਾਲੇ ਫੇਰ ਬਦਲ ਦੀ। ਇੱਕ ਵਾਰ ਫਿਰ ਤੋਂ ਪੰਜਾਬ ਦੀ ਕੈਬਨਿਟ ਦੇ ਵਿੱਚ ਫੇਰ ਬਦਲ ਹੋਣ ਵਾਲਾ ਹੈ। ਸੋ ਅੱਜ ਮੁੱਖ ਮੰਤਰੀ ਸਾਹਿਬ ਰਾਜਪਾਲ ਸਾਹਿਬ ਨੂੰ ਮਿਲਣਗੇ ਤੇ ਨਾਲ ਹੀ ਨਾਲ ਇਹ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ ਵੀ 2-3 ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ, ਕੁਝ ਨਵੇਂ ਵਿਧਾਇਕਾਂ ਨੂੰ ਮੌਕਾ ਮਿਲ ਸਕਦਾ, ਝੰਡੀ ਵਾਲੀ ਕਾਰ ਵੀ ਮਿਲ ਸਕਦੀ ਹੈ। ਕੀ ਲੱਗਦਾ ਹੈ ਵੀ ਕਿਹੜੇ-ਕਿਹੜੇ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ? ਫੇਰ ਬਦਲ ਨੂੰ ਕਿਵੇਂ ਦੇਖ ਰਹੇ ਹੋ? ਫੇਰ ਬਦਲ ਕਿਸ ਤਰ੍ਹਾਂ ਦਾ ਹੋਣ ਵਾਲਾ ਹੈ? ਕੀ ਇਕੱਲੇ ਮੰਤਰੀਆਂ ਦੀ ਛੁੱਟੀ ਹੋਏਗੀ ਜਾਂ ਵਿਭਾਗ ਵੀ ਬਦਲੇ ਹੋਏ ਦਿਖਾਈ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਫੇਰ ਬਦਲ ਤੋਂ ਬਾਅਦ? ਕਿਵੇਂ ਦੇਖ ਰਹੇ ਹੋ ਪੰਜਾਬ ਦੇ ਨਵੇਂ ਫੇਰ ਬਦਲ ਨੂੰ?
ਦੇਖੋ, ਫੇਰ ਬਦਲ ਤੇ ਆਪਾਂ ਕਈ ਦਿਨ ਪਹਿਲਾਂ ਵੀ ਚਰਚਾ ਜਿਹੜੀ ਆ ਕੁਝ ਦਿਨ ਪਹਿਲਾਂ ਕੀਤੀ ਸੀਗੀ ਔਰ ਇਹਦੇ ਸੰਕੇਤ ਜਿਹੜੇ ਆ ਕਿਸੇ ਹੋਰ ਨੇ ਨਹੀਂ, ਸਗੋਂ ਅਰਵਿੰਦ ਕੇਜਰੀਵਾਲ ਨੇ ਖੁਦ ਜਿਹੜੇ ਆ ਉਹ ਦਿੱਤੇ ਸੀਗੇ। ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹਿ ਦਿੱਤੀ ਸੀਗੀ ਕਿ ਭਾਈ ਤੁਸੀਂ ਸੰਜੀਵ ਅਰੋੜੇ ਨੂੰ ਜਿਤਾ ਦਿਓ ਔਰ ਸੰਜੀਵ ਅਰੋੜੇ ਨੂੰ ਤੁਸੀਂ 19 ਤਰੀਕ ਨੂੰ ਵੋਟਾਂ ਪਾ ਦੋਗੇ ਤੇ 20 ਨੂੰ ਮੈਂ ਮੰਤਰੀ ਬਣਾ ਦੂੰਗਾ। ਚਲੋ ਇਹ ਪੋਸੀਬਿਲਿਟੀ ਨਹੀਂ ਸੀ ਕਿਉਂਕਿ ਰਿਜ਼ਲਟ ਹੀ ਜਿਹੜਾ ਉਹ 23 ਨੂੰ ਆਉਣਾ ਸੀ। ਚਲੋ ਕੇਜਰੀਵਾਲ ਦੇ ਇਸ ਬਿਆਨ ਤੋਂ ਇਹ ਅੰਦਾਜ਼ਾ ਜ਼ਰੂਰ ਸੀਗਾ ਕਿ ਛੇਤੀ ਜਿਹੜਾ ਉਹ ਕੈਬਨਿਟ ਦੇ ਅੰਦਰ ਫੇਰਬਦਲ ਹੋਊਗਾ। ਹੁਣ ਅੱਜ ਆਮ ਆਦਮੀ ਪਾਰਟੀ ਜਿਹੜੀ ਆ ਲੁਧਿਆਣੇ ਦੇ ਅੰਦਰ ਆਪਣਾ ਜਿਹੜਾ ਉਹ ਜਿੱਤ ਦਾ ਜਸ਼ਨ ਮਨਾਉਣ ਦੇ ਲਈ ਜਾਂ ਧੰਨਵਾਦੀ ਇੱਕ ਰੋਡ ਸ਼ੋਅ ਕਹਿੰਦੇ ਕਿ ਲੁਧਿਆਣੇ ਦੇ ਵਿੱਚ ਕਰਨ ਜਾ ਰਹੀ ਹੈ ਔਰ ਉਸ ਤੋਂ ਬਾਅਦ ਹੁਣ ਖਬਰਾਂ ਇਹ ਮਿਲ ਰਹੀਆਂ ਨੇ ਕਿ ਉਸ ਰੋਡ ਸ਼ੋਅ ਤੋਂ ਬਾਅਦ ਸ਼ਾਮੀ 5:30 ਵਜੇ ਅੱਜ ਪੰਜਾਬ ਦੇ ਰਾਜਪਾਲ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਇੱਕ ਮੁਲਾਕਾਤ ਹੈ। ਹੋ ਸਕਦਾ ਹੈ ਕਿ ਕਿਉਂਕਿ 1.5 ਸਾਲ ਦਾ ਹੀ ਸਮਾਂ ਰਹਿ ਗਿਆ ਔਰ ਮੰਤਰੀ ਜਲਦੀ ਬਣਾਉਣਾ ਸੰਜੀਵ ਅਰੋੜਾ ਨੂੰ ਵਾਅਦਾ ਵੀ ਹੋਇਆ ਹੋਇਆ ਔਰ ਕੇਜਰੀਵਾਲ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ ਕਿ ਅਸੀਂ ਜਲਦੀ, ਉਹਨਾਂ ਨੇ ਤਾਂ ਇਲੈਕਸ਼ਨ ਤੋਂ ਅਗਲੇ ਦਿਨ ਦਾ ਹੀ ਟਾਈਮ ਦਿੱਤਾ ਸੀਗਾ, ਚਲੋ ਰਿਜ਼ਲਟ ਆਉਣ ਤੋਂ ਬਾਅਦ ਹੀ ਬਣਾਉਣਾ ਸੀਗਾ। ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਕਹਿੰਦੇ ਆ ਕਿ ਮਿਲਣਗੇ ਰਾਜਪਾਲ ਸਾਹਿਬ ਨੂੰ ਔਰ ਹੋ ਸਕਦਾ ਹੈ ਕਿ ਕੁਝ ਮੰਤਰੀਆਂ ਨੂੰ ਸਹੁੰ ਚੁਕਾਉਣ ਦਾ ਸਮਾਂ ਜਿਹੜਾ ਉਹ ਮੰਗਣਾ ਹੋਵੇ ਔਰ ਮੰਗਿਆ ਜਾ ਵੀ ਸਕਦਾ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ, ਇੱਕ ਹਫ਼ਤੇ ਦੇ ਅੰਦਰ ਅੰਦਰ ਕਿਸੇ ਵੀ ਟਾਈਮ, ਪਰਸੋਂ ਚੌਥ, ਯਾਨੀ ਕਿਸੇ ਵੀ ਟਾਈਮ ਜਲਦ ਜਿਹੜੇ ਆ ਕੁਝ ਮੰਤਰੀਆਂ ਨੂੰ ਸਹੁੰ ਜਿਹੜੀ ਆ ਉਹ ਚੁਕਾਈ ਜਾ ਸਕਦੀ ਹੈ। ਔਰ 2-3 ਮੰਤਰੀਆਂ ਦੀ ਛੁੱਟੀ ਦੱਸੀ ਜਾ ਰਹੀ ਹੈ ਕਿ ਹੋਵੇਗੀ ਔਰ ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਕੁਝ ਮੰਤਰੀਆਂ ਦੇ ਵਿਭਾਗ ਵੀ ਜਿਹੜੇ ਆ ਉਹ ਚੇਂਜ ਕੀਤੇ ਜਾਣੇ ਆ, ਕਿਉਂਕਿ ਜੇ ਸੰਜੀਵ ਅਰੋੜਾ ਜਿਹੜੇ ਇਸ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੁੰਦੇ ਆ ਤਾਂ ਉਹਨਾਂ ਨੂੰ ਵਿਭਾਗ ਜਿਹੜੇ ਆ ਦੂਜੇ ਮੰਤਰੀਆਂ ਤੋਂ ਹੀ ਲੈ ਕੇ ਦੇਣੇ ਪੈਣਗੇ ਔਰ ਕੁਝ ਉਹਨਾਂ ਦੇ ਫੇਵਰੇਟ ਵਿਭਾਗ ਵੀ ਜਿਹੜੇ ਉਹ ਦੱਸੇ ਜਾ ਰਹੇ ਆ, ਲੋਕਲ ਬਾਡੀ ਔਰ ਜਿਹੜਾ ਇੰਡਸਟਰੀ ਜਿਹੜਾ ਸਿਸਟਮ ਵਾਲਾ ਜਿਹੜਾ ਮਹਿਕਮਾ ਹੈਗਾ ਇੰਡਸਟਰੀਅਲ ਔਰ ਕੁਝ ਹੋਰ ਜਿਹੜੇ ਅਹਿਮ 2-3 ਮਹਿਕਮੇ ਜਿਹੜੇ ਆ, ਪਹਿਲਾਂ ਵੀ ਚਰਚਾ ਜਿਹੜੀ ਹੋਈ ਹੈ ਕਿ ਸੰਜੀਵ ਅਰੋੜਾ ਸਾਹਿਬ ਉਹ ਮੰਗਦੇ ਆ, ਤਾਂ ਉਹ ਮਹਿਕਮੇ ਜਿਹੜੇ ਆ ਲੈ ਕੇ ਦਿੱਤੇ ਜਾਣਗੇ, ਉਹਨਾਂ ਮੰਤਰੀਆਂ ਨੂੰ ਕੁਝ ਹੋਰ ਵੀ ਦਿੱਤੇ ਜਾਣਗੇ। ਇੱਕ ਤਾਂ ਉਸ ਤਰੀਕੇ ਦੇ ਨਾਲ ਮਹਿਕਮੇ ਜਿਹੜੇ ਆ ਉਹ ਇੱਕ ਦੂਜੇ ਤੋਂ ਦੂਜੇ ਮੰਤਰੀ ਨੂੰ ਲੈ ਕੇ ਦਿੱਤੇ ਜਾਣਗੇ। ਤੇ ਉਧਰ ਜੇ ਗੱਲ ਕਰਾਂ ਲਖਵਿੰਦਰ ਜੀ, ਆਪਾਂ ਅੱਗੇ ਵੀ ਗੱਲ ਕੀਤੀ ਹੈ ਕਿ ਜਿੱਥੇ 2-3 ਮੰਤਰੀਆਂ ਨੂੰ ਬਦਲਣ ਦੀ ਚਰਚਾ ਰਹਿੰਦੀ ਹੈ ਤਾਂ ਪੰਜਵੀਂ ਵਾਰ ਇਹ ਪੰਜਾਬ ਕੈਬਨਿਟ ਦੇ ਵਿੱਚ ਵਿਸਤਾਰ ਹੋਊਗਾ। 3.5 ਸਾਲਾਂ ਦੇ ਵਿੱਚ ਪੰਜਵੀਂ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਕੈਬਨਿਟ ਦੇ ਵਿੱਚ ਵਿਸਤਾਰ ਕਰਨ ਜਾ ਰਹੀ ਹੈ। ਪਰ ਇੱਕ ਵਾਰ ਵੀ ਲਖਵਿੰਦਰ ਇਹੋ ਜਿਹਾ ਮੌਕਾ ਕੋਈ ਹੋਇਆ ਨਹੀਂ ਕਿ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਆਪਣੀ ਕੈਬਨਿਟ ਜਿਹੜੀ ਆ ਉਹ ਪੂਰੀ ਕੀਤੀ ਹੋਵੇ। ਹਮੇਸ਼ਾ ਹੀ ਕਿਤੇ ਇੱਕ ਮੰਤਰੀ ਘੱਟ ਹੁੰਦਾ, ਕਿਤੇ ਦੋ ਮੰਤਰੀ ਘੱਟ ਹੁੰਦੇ ਆ। ਮੁੱਖ ਮੰਤਰੀ ਭਗਵੰਤ ਮਾਨ ਦੇ ਸਣੇ 18 ਮੰਤਰੀ ਜਿਹੜੇ ਆ ਉਹ ਬਣ ਸਕਦੇ ਆ, ਮੁੱਖ ਮੰਤਰੀ ਭਗਵੰਤ ਮਾਨ ਦੇ ਸਮੇਤ, ਯਾਨੀ 17 ਹੋਰ, 18ਵਾਂ ਮੁੱਖ ਮੰਤਰੀ, ਤਾਂ ਉਹ ਮੰਤਰੀ ਜਿਹੜੇ ਆ ਉਹ ਬਣ ਸਕਦੇ ਆ। ਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਸਮੇਤ ਹਾਲੇ ਵੀ ਜਿਹੜੇ ਆ ਉਹ 16 ਹੀ ਮੰਤਰੀ ਨੇ। ਭਾਵ ਕਿ ਦੋ ਕੁਰਸੀਆਂ ਵੈਸੇ ਹੀ ਖਾਲੀ ਹੈਗੀਆਂ ਨੇ, ਦੋ ਕੁਰਸੀਆਂ ਵੈਸੇ ਹੀ ਖਾਲੀ ਨੇ ਮੰਤਰੀਆਂ ਦੀਆਂ, ਕਿ ਉਹ ਭਰਨ ਤੋਂ ਇਲਾਵਾ ਮੰਤਰੀ ਮੰਡਲ ਦੇ ਵਿੱਚ ਚੇਂਜ ਹੋਊਗਾ ਜਾਂ ਫਿਰ ਕਿਸੇ ਨੂੰ ਮਤਲਬ ਕਹਿਣ ਦਾ ਭਾਵ ਕਿ ਉਹੀ ਪਹਿਲਾਂ ਵਾਲੇ ਮੰਤਰੀਆਂ ਦੇ ਵਿੱਚੋਂ ਕੋਈ ਮੰਤਰੀ ਕੱਢ ਕੇ ਤੇ ਇਹਨਾਂ ਨੂੰ ਐਡਜਸਟ ਕਰ ਦਿੱਤਾ ਜਾਊਗਾ। ਇਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ। ਇਹ ਵੀ ਹੈਰਾਨੀ ਹੈ ਪੰਜਾਬ ਸਰਕਾਰ ਦੀ, ਇਹ ਵੀ ਹੈਰਾਨੀ ਹੈ ਕਿ ਨਾ ਤਾਂ ਇਹਨਾਂ ਤੋਂ ਡੀਜੀਪੀ ਪੱਕਾ ਲਾਇਆ ਗਿਆ, ਨਾ ਇਹਨਾਂ ਤੋਂ ਇਹਨਾਂ ਦਾ ਕੋਈ ਜਿਹੜਾ ਉਹ ਡਬਲ ਜਿਹੜਾ ਏਜੀ ਪੰਜਾਬ ਹੀ ਜਿਹੜਾ ਉਹ ਟਿਕ ਰਿਹਾ ਹੈਗਾ। ਤੇ ਉੱਪਰ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਮੰਤਰੀ ਮੰਡਲ ਦਾ ਵਿਸਤਾਰ ਜਿਹੜਾ ਉਹ ਪੰਜਵੀਂ ਵਾਰ ਕਰਨ ਲੱਗਿਆ ਤੇ ਇੱਕ ਵਾਰ ਵੀ ਉਹਨਾਂ ਦੇ ਵੱਲੋਂ ਜਿਹੜਾ ਜੇ ਮੈਂ ਗੱਲ ਕਰ ਲਾਂ ਤਾਂ ਕੈਬਨਿਟ ਜਿਹੜੀ ਆ ਉਹ ਪੂਰੀ ਨਹੀਂ ਕੀਤੀ ਗਈ। ਤਾਂ ਇਸ ਕਰਕੇ ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਕੈਬਨਿਟ ਇਸ ਵਾਰ ਪੂਰੀ ਕਰ ਲਈ ਜਾਊਗੀ, ਆਖਰੀ ਜਿਹੜੇ ਜਿਹੜੇ ਰਹਿੰਦੇ ਆ 1.5 ਸਾਲ, ਕਿ ਉਹਦੇ ਵਿੱਚ ਪੂਰੀ ਕੈਬਨਿਟ ਪੂਰੀ ਕਰ ਲਈ ਜਾਊਗੀ ਜਾਂ ਫਿਰ ਹਾਲੇ ਵੀ 2-3 ਮੰਤਰੀ ਕੱਢ ਕੇ 2-3 ਨਵੇਂ ਐਡ ਕੀਤੇ ਜਾਣਗੇ ਔਰ ਲਾਲਚ ਦਿਖਾ ਕੇ ਵਿਧਾਇਕਾਂ ਨੂੰ ਰੋਕਿਆ ਜਾਊਗਾ ਕਿ ਭਾਈ ਆ ਚੱਕ, ਦੋ ਹਾਲੇ ਵਿਭਾਗ ਖਾਲੀ ਪਏ ਆ ਤੇ ਤੇਰੇ ਵਾਸਤੇ ਪਏ ਆ, ਕੋਈ ਗੱਲ ਨਹੀਂ, ਤੈਨੂੰ ਕਰਾਂਗੇ ਸ਼ਾਮਲ। ਇਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ। ਪਰ ਲਖਵਿੰਦਰ ਜੀ, ਇਹ ਗੱਲ ਤੈਅ ਮੰਨੀ ਜਾ ਰਹੀ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਕਿਸੇ ਵੀ ਟਾਈਮ, ਪਰਸੋਂ ਵੀ ਹੋ ਸਕਦਾ, ਕਿਉਂਕਿ ਅੱਜ ਉਹਨਾਂ ਨੇ ਟਾਈਮ ਮੰਗਣਾ ਹੈਗਾ, ਹੋ ਸਕਦਾ ਪਰਸੋਂ ਹੋਵੇ, ਹੋ ਸਕਦਾ ਕੱਲ ਹੋਵੇ ਜਾਂ ਚੌਥੇ ਹੋਵੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ 5:30 ਵਜੇ ਪੰਜਾਬ ਦੇ ਰਾਜਪਾਲ ਨੂੰ ਮਿਲ ਕੇ ਸਮਾਂ ਜਿਹੜਾ ਉਹ ਮੰਗ ਸਕਦੇ ਆ ਨਵੇਂ ਮੰਤਰੀਆਂ ਦੇ ਸਹੁੰ ਚੁੱਕ ਸਮਾਗਮ ਦੇ ਵਾਸਤੇ। ਸੋ ਇਸ ਕਰਕੇ ਅੰਦਾਜ਼ੇ ਲਾਏ ਜਾ ਰਹੇ ਆ ਔਰ ਅੰਦਾਜ਼ੇ ਇਹ ਵੀ ਹੈ, ਅੰਦਾਜ਼ੇ ਨਹੀਂ ਰਹਿ ਗਏ, ਹੁਣ ਤਾਂ ਪੱਕੀ ਗੱਲ ਹੋ ਗਈ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਖੁਦ ਹੀ ਇਹ ਗੱਲ ਕਹੀ ਸੀ ਔਰ ਬੜੀ ਜਲਦੀ ਮੰਤਰੀ ਚੁਣਨ ਦੀ ਜਿਹੜੀ ਆ ਗੱਲ ਕਹੀ ਸੀ। ਪਹਿਲਾਂ ਤਾਂ ਠੀਕ ਹੈ ਕਿ ਜਦੋਂ ਮਹਿੰਦਰ ਭਗਤ ਜਿਹੜੇ ਆ ਚੋਣ ਜਿੱਤ ਕੇ ਆਏ ਸੀਗੇ, ਉਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹਿਤੀ ਸੀ ਕਿ ਤੁਸੀਂ ਇਹਨੂੰ ਜਿਤਾ ਦਿਓ ਤੇ ਮੈਂ ਮੰਤਰੀ ਜਿਹੜਾ ਉਹ ਬਣਵਾ ਦੂੰਗਾ। ਬਾਅਦ ਦੇ ਵਿੱਚ ਉਹਨਾਂ ਨੂੰ ਕਈ ਸਮਾਂ ਜਿਹੜਾ ਉਹ ਮੰਤਰੀ ਨਹੀਂ ਸੀ ਬਣਵਾਇਆ ਜਾ ਸਕਿਆ। ਪਤਾ ਲੱਗਿਆ ਸੀਗਾ ਕਿ ਅੰਦਰ ਖਾਤੇ ਰੌਲਾ ਰੱਪਾ ਜਿਹੜਾ ਉਹ ਪੈ ਗਿਆ, ਥੋੜਾ ਜਿਹਾ ਸਮਾਂ ਲੱਗ ਗਿਆ ਸੀ। ਪਰ ਇਸ ਵਾਰ ਅਰਵਿੰਦ ਕੇਜਰੀਵਾਲ ਨੇ ਖੁਦ ਜਿਹੜਾ ਉਹ ਵਾਅਦਾ ਕੀਤਾ ਹੋਇਆ ਔਰ ਕਿਤੇ ਨਾ ਕਿਤੇ ਉਹਨਾਂ ਨਾਲ ਸ਼ਰਤ ਰੱਖ ਕੇ ਜਿਹੜੀ ਉਹਨਾਂ ਨੂੰ ਚੋਣ ਲੜਾਈ ਗਈ ਹੈ ਅਰੋੜਾ ਸਾਹਿਬ ਨੂੰ। ਸੋ ਇਸ ਕਰਕੇ ਉਹ ਵੀ ਕਾਹਲੇ ਹੋਏ ਹੋਏ ਆ ਕਿ ਭਾਈ ਜਲਦ ਤੋਂ ਜਲਦ ਜਿਹੜਾ ਉਹ ਮੰਤਰੀ ਬਣਨਾ ਹੈ, ਸਮਾਂ ਜਿਹੜਾ ਉਹ ਬੜਾ ਥੋੜਾ ਰਹਿ ਗਿਆ। ਸੋ ਇਸ ਕਰਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਸ਼ਾਮ ਨੂੰ ਸਮਾਂ ਲੈਣਗੇ ਰਾਜਪਾਲ ਸਾਹਿਬ ਤੋਂ ਔਰ ਕਿਸੇ ਵੀ ਸਮੇਂ 2-3 ਮੰਤਰੀਆਂ ਦੀ ਕਹਿੰਦੇ ਛੁੱਟੀ ਹੋ ਸਕਦੀ ਹੈ ਔਰ ਇਹ ਜਿਹੜੇ ਤੋਂ ਕੁਝ ਨਵੇਂ ਮੰਤਰੀ ਜਿਹੜੇ ਆ ਉਹ ਚੁਣੇ ਜਾ ਸਕਦੇ ਆ। ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਵਾਰ ਕੈਬਨਿਟ ਪੰਜਾਬ ਸਰਕਾਰ ਦੇ ਵੱਲੋਂ ਪੂਰੀ ਕਰ ਲਈ ਜਾਊਗੀ ਜਾਂ ਫਿਰ ਹਲੇ ਵੀ ਅਧੂਰੀ ਕੈਬਨਿਟ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੰਮ ਚਲਾਉਣਾ ਪਊ।
ਜੀ ਬਿਲਕੁਲ। ਸੋ ਅੱਜ ਮੁੱਖ ਮੰਤਰੀ ਸਾਹਿਬ ਰਾਜਪਾਲ ਸਾਹਿਬ ਨੂੰ ਮਿਲਣਗੇ ਤੇ ਸਮਾਂ ਲੈਣ ਦੀ ਗੱਲ ਜੋ ਚਰਚਾਵਾਂ ਚੱਲ ਚੁੱਕੀਆਂ ਨੇ। ਸੋ ਇੱਕ ਵਾਰ ਫਿਰ ਤੋਂ ਹੁਣ ਫੇਰ ਬਦਲ ਹੋਏਗੀ, ਕਿਹੜੇ ਕਿਹੜੇ ਮੰਤਰੀਆਂ ਦੇ ਡਿਪਾਰਟਮੈਂਟ ਬਦਲੇ ਜਾਣਗੇ, ਨਵੇਂ ਵਿਧਾਇਕਾਂ ਨੂੰ, ਕਿਉਂਕਿ ਦੁਆਬੇ ਦੇ ਇੱਕ ਐਮਐਲਏ ਦੀ ਗੱਲ ਚੱਲ ਰਹੀ ਵੀ ਸ਼ਾਇਦ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ। ਦੁਆਬੇ ਦਾ ਇਹ ਕਿਹੜਾ ਵਿਧਾਇਕ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਣ ਵਾਲਾ, ਲੇਕਿਨ ਇੱਕ ਹਫ਼ਤੇ ਦੇ ਵਿੱਚ ਵਿੱਚ ਸ਼ਾਇਦ ਇਹ ਫੇਰ ਬਦਲ ਹੈ ਜਿਹੜਾ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਕੈਬਨਿਟ ਦੇ ਵਿੱਚ ਵੇਖਣ ਨੂੰ ਮਿਲ ਸਕਦਾ ਹੈ। ਸੋ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ।
ਸੋ ਇਹ ਸਨ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।